ਫਿਰੋਜ਼ਪੁਰ ਨੈਸ਼ਨਲ ਹਾਈਵੇ ਤੇ ਇੱਕ ਵੱਡਾ ਸੜਕ ਹਾਦਸਾ ਵਾਪਰਿਆ। ਦੇਰ ਰਾਤ ਮੁੰਬਈ ਤੋਂ ਸਬਜ਼ੀ ਲੈ ਕੇ ਜਲੰਧਰ ਜਾ ਰਿਹਾ truck ਸੰਤੁਲਨ ਵਿਗੜਨ ਕਰਕੇ ਬੇਕਾਬੂ ਹੋ ਗਿਆ ਤੇ ਖੱਡ ਵਿੱਚ ਜਾ ਡਿੱਗਿਆ। truck ਦੀ ਸਪੀਡ ਇੰਨੀ ਜ਼ਿਆਦਾ ਸੀ ਕਿ ਦੋ ਰੁੱਖਾਂ ਨੂੰ ਚੀਰਦਾ ਹੋਇਆ truck ਗਹਿਰੇ ਖੱਡੇ ਵਿੱਚ ਜਾ ਪਲਟਿਆ, ਜਿਸ ਕਾਰਨ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ। ਉਸ ਦੇ ਨਾਲ ਇੱਕ ਹੋਰ ਵਿਅਕਤੀ ਸੀ ਜਿਸ ਨੂੰ ਗੰਭੀਰ ਸੱਟਾਂ ਆਈਆਂ ਨੇ, ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਜਿਸ ਡਰਾਈਵਰ ਦੀ ਮੌਤ ਹੋਈ ਹੈ, ਉਹ ਭੈਣੀ ਸਾਹਿਬ ਦਾ ਦੱਸਿਆ ਜਾ ਰਿਹਾ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੇਰ ਰਾਤ ਬੇਕਾਬੂ ਹੋਇਆ truck ਖੱਡ ਵਿੱਚ ਪਲਟਿਆ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋਣ ਦਾ ਸਮਾਚਾਰ ਹੈ। ਅਗਲੀ ਜਾਂਚ ਕੀਤੀ ਜਾ ਰਹੀ ਹੈ, ਆਖਿਰਕਾਰ ਇਹ ਹਾਦਸਾ ਵਾਪਰਿਆ ਕਿਵੇਂ ਹੈ। ਮ੍ਰਿਤਕ ਦੀ ਲਾਸ਼ ਨੂੰ ਮੋਰਚਰੀ ਵਿੱਚ ਰਖਵਾਇਆ ਗਿਆ ਹੈ।
ਮੇਰਾ ਨਰਿੰਦਰ ਸਿੰਘ।
ਨਰਿੰਦਰ, ਆਪਣੇ ਜਿਹੜਾ ਐਕਸੀਡੈਂਟ ਹੋਇਆ ਤੇ ਕੌਣ ਡੈਥ ਹੋਈ ਤੇ ਕੀ ਹੋਇਆ?
ਇਹ ਜਿਹੜਾ ਡਰਾਈਵਰ ਹੈ ਨਾ ਮੁੰਡਾ, ਇਹ ਭੈਣੀ ਸਾਹਿਬ ਦਾ ਹੈ।
ਹਾਂਜੀ ਹਾਂਜੀ।
ਤੇ ਮੈਨੂੰ ਭੈਣੀ ਸਾਹਿਬ ਤੋਂ ਫੋਨ ਆਇਆ ਤਾਂ ਕਿ ਮੈਂ ਆਇਆ ਵੀ ਗੱਡੀ ਦੇਖਣ ਲਈ।
ਰਿਸ਼ਤੇਦਾਰ ਹੀ ਆਪਣਾ?
ਆਹ ਰਿਸ਼ਤੇਦਾਰ ਆਪਣੇ, ਜਿਹੜਾ ਮੁੰਡੇ ਦੇ ਡਰਾਈਵਰ ਦੀ ਡੈਥ ਹੋਈ।
ਇਹ ਡਰਾਈਵਰੀ ਇੱਥੇ ਕਿੱਥੇ ਕਰਦਾ ਸੀ, ਕਿੱਥੋਂ ਲੈ ਕੇ ਆਏ ਸੀ?
ਇਹ ਗੱਡੀ ਹੈਗੀ ਅੰਮ੍ਰਿਤਸਰ ਦੀ।
ਹਾਂ ਹਾਂ।
ਤੇ ਬੰਬੇ ਤੋਂ ਲੈ ਕੇ ਆਇਆ ਭਿੰਡੀ ਵਿੱਚ ਸਬਜ਼ੀ ਹੈ ਤੇ ਲੈ ਕੇ ਜਾਣੀ ਸੀ ਜਲੰਧਰ ਇਹਨਾਂ ਨੇ।
ਹਾਂ ਹਾਂ ਹਾਂ। ਜਲੰਧਰ ਲੈ ਕੇ ਜਾਣਾ?
ਜਲੰਧਰ ਲੈ ਕੇ ਜਾਣੀ ਸੀ।
ਭੈਣੀ ਭੈਣੀ ਤੋਂ ਲੈ ਕੇ ਆਏ?
ਆ ਭੈਣੀ ਸਾਹਿਬ ਤੋਂ ਆਏ। ਵੀ ਇਹ ਡਰਾਈਵਰ ਜਿਹੜਾ ਭੈਣੀ ਸਾਹਿਬ ਦਾ ਹੈ।
ਤੇ ਇੱਥੇ ਕੀ ਸੰਤੁਲਨ ਵਿਗੜਿਆ, ਕੀ ਹੋਇਆ ਕੀ ਇਸ?
ਇਹ ਗੱਡੀ ਅਸਲ ਨਾ ਮੋੜ ਮੁੜਨ ਤੋਂ ਉਸੇ ਮੁੜੀ ਨਹੀਂ ਗੱਡੀ।
ਹਾਂ ਹਾਂ।
ਭੁਲੇਖਾ ਪੈ ਗਿਆ ਕਿਤੇ।
ਸੰਤੁਲਨ ਵਿਗੜ ਗਿਆ ਕਿਸ ਤਰ੍ਹਾਂ?
ਬਸ ਉਹੀ ਚੱਕਰ, ਗੱਡੀ ਤੇਜ਼ ਆਉਂਦੀ ਵੀ ਸਪੀਡ 'ਚ ਕਿਤੇ ਤੇ ਪਤਾ ਨਹੀਂ ਲੱਗਾ, ਸਿੱਧੀ ਗੱਡੀ ਥੱਲੇ ਉਤਰ ਗਈ।
ਕਿੰਨੇ ਜਣੇ ਇਹਦੇ ਸਵਾਰ ਦੱਸੇ ਜਾ ਰਹੇ?
ਕੱਲਾ ਡਰਾਈਵਰ।
ਇਕੱਲਾ ਡਰਾਈਵਰ ਨਹੀਂ, ਦੋ ਜਣੇ ਵੀ ਦੱਸੇ ਜਾ ਰਹੇ।
ਹਾਂ, ਨਹੀਂ, ਦੂਸਰੇ ਦਾ ਨਹੀਂ, ਕੱਲਾ ਡਰਾਈਵਰ ਸੀ ਇਹ ਟਾਈਮ। ਹਾਂ, ਹਾਂਜੀ ਹਾਂਜੀ।
ਡਰਾਈਵਰ ਦੀ
ਮੇਰਾ ਨਾਮ ਸੰਜੇ ਹੈ।
ਜੀ, ਕਿਹਨਾਂ ਦੀ ਗੱਡੀ ਸੀਗੀ?
ਮੇਰੀ ਆਪਣੀ ਗੱਡੀ ਹੈ ਜੀ।
ਕਿੱਥੋਂ ਆ ਰਹੀ ਸੀ?
ਇਹ ਬੰਬੇ ਵੱਲੋਂ ਆ ਰਹੀ ਹੈ ਜੀ, ਰਾਜਮਾਰ ਐਮਪੀ ਚੋਂ।
ਹਾਂ ਹਾਂ। ਕੀ ਹੈ ਕੀ?
ਭਿੰਡੀ ਤੇ ਕਰੇਲੇ।
ਕਿੱਥੇ ਜਾਣਾ?
ਇਹ ਜਲੰਧਰ।
ਜਲੰਧਰ ਜਾਣਾ ਸੀਗਾ।
ਜਲੰਧਰ ਜਾਣਾ।
ਅੱਛਾ, ਤੇ ਕੀ ਹੋਇਆ ਕੀ ਇੱਥੇ?
ਇਹ ਮੋੜ ਬੜਾ ਗੋਲ ਹੈ ਜੀ, ਇੱਥੋਂ ਡਰਾਈਵਰ ਨੂੰ ਪਤਾ ਨਹੀਂ ਲੱਗਾ ਤੇ ਕੱਟ ਮਾਰਦੇ ਮਾਰਦੇ ਉਹ ਇੱਥੋਂ ਚੜਿਆ ਇੱਥੇ ਖੰਭੇ ਤੇ ਤੇ ਗੱਡੀ ਸੰਭਾਲੀ ਨਹੀਂ ਗਈ ਤੇ ਉਹ ਜਾ ਕੇ ਉੱਥੇ ਪੇੜ 'ਚ ਜਾ ਕੇ ਵੱਜ ਗਈ, ਪਲਟ ਗਈ ਹੈ। ਥੱਲੇ ਟੋਇਆ ਸੀ ਤੇ ਉਹਦੇ ਕਾਰਨ ਨਾ ਮਤਲਬ ਗੱਡੀ ਸੰਭਾਲੀ ਨਹੀਂ ਗਈ ਉਹਦੇ ਤੋਂ।
ਕਿੰਨੇ ਇਹਦੇ ਵਿੱਚ ਸਵਾਰ ਸੀਗੇ?
ਦੋ ਜਣੇ ਸੀ।
ਬਚ ਕੇ ਕਿੱਦਾਂ?
ਇੱਕ ਬੰਦੇ ਦੀ ਡੈਥ ਹੋ ਗਈ ਹੈ ਜੀ, ਦੂਸਰੇ ਬੰਦੇ ਦਾ ਹਾਲੇ ਪਤਾ ਨਹੀਂ ਲੱਗ ਰਿਹਾ, ਪਤਾ ਕਰਦੇ ਪਏ ਆ।
ਡੈਥ ਕਿੰਦੀ ਹੋਈ ਹੈ?
ਮੇਰੇ ਡਰਾਈਵਰ ਦੀ ਇੱਕ ਦੀ।
ਡਰਾਈਵਰ ਦੀ ਹੋਈ ਹੈ?
ਹਾਂ, ਇੱਕ ਡਰਾਈਵਰ ਸਕੱਤਰ ਸਿੰਘ ਹੀ ਤੇ ਇੱਕ ਦੂਸਰਾ ਬੰਦਾ ਹੈ ਮਲਕੀਤ ਸਿੰਘ।
ਕੀ ਨਾਂ ਹੈ ਡਰਾਈਵਰ ਦਾ? ਅੱਛਾ, ਉਹ ਹੈਲਪਰ ਸੀਗਾ?
ਦੋਨੋਂ ਡਰਾਈਵਰ ਆ।
ਦੋਨੋਂ ਡਰਾਈਵਰ ਸੀਗੇ?
ਦੋਨੋਂ ਡਰਾਈਵਰ ਆ।
ਤੇ ਇੱਕ ਡਰਾਈਵਰ ਦੀ ਡੈਥ ਹੋ ਗਈ ਹੈ।
ਹਾਂਜੀ, ਇੱਕ ਡਰਾਈਵਰ ਦੀ ਡੈਥ ਹੋ ਗਈ।
ਹੁਣ ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਭਾਈ ਸਾਰਾ ਹੀ ਹੈ, ਗੱਡੀ ਦਾ ਟੋਟਲ ਲੋਸ ਹੋ ਗਈ ਹੈ ਤੇ ਮਾਲ ਦਾ ਵੀ ਨੁਕਸਾਨ ਹੋ ਗਿਆ। ਹੁਣ ਬੁਲਾਇਆ ਇੰਸ਼ੋਰੈਂਸ ਕੰਪਨੀ ਵਾਲੇ ਆਉਣਗੇ, ਉਹ ਦੇਖਣਗੇ ਆਪੇ। ਗੱਡੀ ਤਾਂ ਫੁੱਲ ਇੰਸ਼ੋਰਡ ਹੈ, ਨਵੀਂ ਗੱਡੀ ਹੈ ਮੇਰੀ। ਦੇਖਦੇ ਹਾਂ ਹੁਣ ਕੀ ਹੁੰਦਾ।
ਉਹਨੂੰ ਕਿੱਥੇ ਲੈ ਗਏ ਨੇ ਜਿਹੜਾ ਡੈਥ ਹੋਈ?
ਦੇਖੋ ਜੀ, ਉਹ ਜਿਹੜੀ ਡੈਥ ਹੋਈ ਹੈ, ਉਹ ਪਹਿਲੇ ਤਾਂ ਫਿਰੋਜ਼ਪੁਰ ਲੈ ਕੇ ਗਏ ਸੀ ਸਿਵਲ ਹਸਪੀਟਲ, ਮੁੜ ਕੇ ਲੈ ਕੇ ਗਏ ਸੀ ਫਰੀਦਕੋਟ। ਇੱਥੋਂ ਰੈਫਰ ਕਰਤਾ ਸੀ ਉਹਨਾਂ ਨੇ, ਰੈਫਰੈਂਸ ਕਰਤਾ ਸੀ ਉੱਥੇ ਫਰੀਦਕੋਟ ਤੇ ਫਰੀਦਕੋਟ ਹੀ ਡੈਥ ਹੋਈ ਉਹਦੀ।
ਉਹ ਦੂਜਾ ਜ਼ਖਮੀ?
ਇਹ ਨਾ ਰਾਤ ਵਕਤ ਕਰੀਬ ਬਾਰਾਂ ਕੁ ਵਜੇ ਦੀ ਗੱਲ ਹੈ ਜੀ, ਤੇ ਰਾਤ ਦਾ ਹਨੇਰਾ ਹੋਣ ਕਰਕੇ, ਲਾਈਟਾਂ ਪੈਣ ਕਰਕੇ ਡਰਾਈਵਰ ਨੂੰ ਪਤਾ ਨਹੀਂ ਲੱਗ ਸਕਿਆ ਵੀ ਅੱਗੇ ਚੌਂਕ ਹੈ, ਉਹ ਸਿੱਧੀ ਗੱਡੀ ਉਹਦੀ ਲੱਗ ਗਈ, ਜਿਸ ਕਰਕੇ ਗੱਡੀ ਪਲਟ ਗਈ ਹੈ ਜੀ। ਹੁਣ ਪਤਾ ਲੱਗਾ ਜੀ ਉਹਦੀ ਡਰਾਈਵਰ ਦੀ ਮੌਤ ਹੋ ਗਈ ਹੈ ਜੀ।
ਹੋਇਆ ਕਿੱਥੇ ਐਕਸੀਡੈਂਟ?
ਕਿਲੇ ਵਾਲਾ ਚੌਂਕ, ਫਿਰੋਜ਼ਪੁਰ ਕੈਂਟ।
ਸੰਤੁਲਨ ਵਿਗੜਿਆ ਕਿਸ ਤਰ੍ਹਾਂ?
ਇਹਨਾਂ ਨਹੀਂ ਕੁਛ ਕਹਿ ਸਕਦੇ, ਲਾਈਟਾਂ ਪੈਣ ਕਰਕੇ।
ਮੋੜ ਸੀਗਾ?
ਹਾਂਜੀ, ਮੋੜ ਕਰਕੇ।